ਇਹ ਆ ਬਾੜਾ ਕਬੂਤਰ ਛੇ ਬਾਈਆਂ ਜੇਤੂ।
ਸੱਤ।
ਸੱਤ ਬਾਈਆਂ ਜੇਤੂ ਕਬੂਤਰ ਦਿੱਤਾ ਸੀ ਮੈਂ ਇਹ। ਪਿਓਰ ਹਰਗੋਬਿੰਦ ਵਾਲਾ ਕਬੂਤਰ ਹੈ ਜੀ। ਹਰਗੋਬਿੰਦ ਮੀਰਾ ਵਾਲਾ ਵੀ ਕਹਿ ਦਿੰਦੇ ਆ, ਪਰ ਮੈਂ ਹਰਗੋਬਿੰਦ ਵਾਲੇ ਕਹਿਣਾ। ਇਹ ਸੱਤ ਬਾਈਆਂ ਜਿੱਤਿਆ ਸੀ ਮੇਰੇ ਕੋਲ ਕਬੂਤਰ। ਇਹ ਕਬੂਤਰ ਨੂੰ ਮੈਂ ਦਿੱਤਾ ਸੀ ਉਹਨੂੰ।
ਆਹ ਕਬੂਤਰੀ।
ਅੱਖਾਂ ਦੇਖੇ ਦੀਆਂ ਖੱਟੀ ਆ।
ਇਹ ਆ ਬੰਦੇ ਨੇ ਦਿੱਤੀ ਕਬੂਤਰੀ।
ਤੇ ਦੂਜੀ ਹੈਗੀ ਆ ਕਾਲੀ।
ਟਰੈ ਕਿੱਥੇ ਟਰੈਕਟਰ ਵਾਲੀ ਦੀ ਭੈਣ ਦਿੱਤੀ ਸੀ ਬੰਦੇ ਨੇ ਮੈਨੂੰ। ਦਿੱਤੀ ਵੈਸੇ ਧੱਕੇ ਨਾਲ ਹੀ ਦਿੰਦਾ ਨਹੀਂ ਰੋਂਦਾ ਸੀਗਾ। ਦੱਸ।
ਬੋਲ ਬੱਲੇ ਯਾਰ।
ਬੋਲ ਬੱਲੇ।
ਰੋ ਰੋ ਕੇ ਦਿੱਤੀ ਇਹਨੇ।
ਸੰਗਦਾ ਕਹਿੰਦਾ
ਇਹ ਬੜੇ ਦੀ ਆ ਬਈ ਜੀ ਕਬੂਤਰੀ ਵੱਡੇ ਬੜੇ ਦਿੱਤੀ ਸਿਰੋਂ ਇਹਨੂੰ। ਇਹਦੀ ਭੈਣ ਮੋਟਰਸਾਈਕਲ ਦਿੱਤੀ ਸੀ ਔਲਖਾਂ। ਠੱਲਾਂ ਜਿੱਤੀ ਸੀ।
ਟਰੈਕਟਰ ਦਿੱਤੀ ਖਾਨ ਖਾਨਾ।
ਟਰੈਕਟਰ ਖਾਨ ਖਾਨ ਟਰੈਕਟਰ ਵੀ ਜਿੱਤੀ ਸੀ ਇਹਦੀ ਭੈਣ। ਹੈ ਹੂੰ। ਕਈ ਵਾਰੀਆਂ ਛੱਡੀ ਸੀ ਇਹਦੀ ਭੈਣ ਬਹੁਤ ਉੱਡੀ ਸੀ।
ਇਹ ਨੌਵੀਂ ਕਦੀ ਲੈ ਆਇਆ ਸੀ ਮੈਂ ਇਹਦੇ ਕੋਲੋਂ।
ਇਹ ਦਿੱਤੀ ਸੀ ਇਹਨੂੰ ਮੈਂ ਕਿਹਾ ਲੈ ਜਾ।
ਰੋ ਪਿਆ ਸੀ ਕਹਿੰਦਾ ਇਹ ਨਹੀਂ ਦੇਣੀ 40 ਚ ਹੋਰ ਜਿਹੜਾ ਮਰਜ਼ੀ ਲੈ ਜਾ।
ਆ ਉਹ ਕਬੂਤਰ ਜਿਹੜਾ ਸਹਿਣੇ ਖੜੇ ਕਬੂਤਰ ਨੇ ਫੁੱਲ ਗਰਮੀ ਦੇ ਵਿੱਚ ਅੱਧੇ ਪੌਣੇ ਘੰਟੇ ਲੀੜ ਮਾਰੀ ਸੀਗੀ। ਇਹ ਕਈ ਜਗ੍ਹਾ ਤੇ ਡੇਢ ਡੇਢ ਘੰਟੇ ਦੀ ਲੀੜ ਵੀ ਮਾਰ ਚੁੱਕਿਆ ਕਬੂਤਰ ਇਹ। ਤੇ ਛੇ ਦੀਆਂ ਛੇ ਬਾਈ ਜਿੱਤ ਗਿਆ ਸੀ ਸੱਤ ਦੇ ਪੱਤੇ।
ਕਿੰਨਾ ਖਰਚਾ ਕਰਦਾ?
ਬਸ ਓਕੇ ਆ।